ਮੈਂ ਉਹਦੀ ਵਡਿਆਈ ਕਿਵੇਂ ਬਿਆਨ ਕਰਾਂ? ਪਰਮਾਤਮਾ ਬਹੁਤ ਵੱਡਾ ਹੈ, ਬਹੁਤ ਵਿਸ਼ਾਲ ਹੈ, ਬੇਸ਼ੁਮਾਰ ਹੈ, ਬੇਅੰਤ ਹੈ, ਅਥਾਹ ਹੈ, ਅਗੰਤ ਹੈ, ਤੇ ਉਹਦੀ ਵਡਿਆਈ ਬਿਆਨ ਕਰਨੀ ਬਹੁਤ ਔਖੀ ਹੈ। ਮਹਾਰਾਜ ਜੀ ਬਚਨ ਕਰ ਰਹੇ ਨੇ, ਹਉ ਕਿਆ ਸਾਲਾਹੀ ਕਿਰਮ ਜੰਤ, ਵੱਡੀ ਤੇਰੀ ਵਡਿਆਈ। ਮੈਂ ਤੇਰਾ ਪੈਦਾ ਕੀਤਾ ਹੋਇਆ ਇੱਕ ਛੋਟਾ ਜਿਹਾ ਕਿਰਮ ਹਾਂ, ਜੰਤ ਹਾਂ, ਤੇ ਤੇਰੀ ਵਡਿਆਈ ਬਹੁਤ ਵੱਡੀ ਹੈ। ਮਾਲਕ ਜੀ, ਮੈਂ ਕਿਵੇਂ ਬਿਆਨ ਕਰਾਂ? ਤੂੰ ਅਗੰਮ ਦਇਆਲ ਅਗੰਮ ਹੈ, ਆਪ ਲਹਿ ਮਿਲਾਈ। ਤੂੰ ਅਗੰਮ ਹੈ, ਦਿਆਲੂ ਹੈ, ਵਿਛੜਿਆਂ ਹੋਇਆਂ ਨੂੰ ਆਪਣੇ ਨਾਲ ਮਿਲਾਉਣ ਦੀ ਤੂੰ ਸਮਰੱਥਾ ਰੱਖਦਾ ਹੈ ਤੇ ਮੈਨੂੰ ਵੀ ਮਿਲਾ। ਮੈਂ ਤੁਝ ਬਿਨ ਬੇਲੀ ਕੋ ਨਹੀਂ, ਤੂੰ ਅੰਤ ਸਖਾਈ। ਤੇਰੇ ਤੋਂ ਬਿਨਾਂ ਕੋਈ ਮੇਰਾ ਬੇਲੀ, ਕੋਈ ਮਿੱਤਰ, ਕੋਈ ਸੱਜਣ ਹੈ ਹੀ ਨਹੀਂ ਹੈ। ਤੂੰ ਹੀ ਮੈਨੂੰ ਵਿਕਾਰਾਂ ਤੋਂ ਬਚਾ ਸਕਦਾ ਹੈ, ਛਡਾ ਸਕਦਾ ਹੈ। ਜੋ ਤੇਰੀ ਸ਼ਰਨਾਗਤੀ ਤਿਨ ਲਹੈ ਛਡਾਈ। ਤੇ ਜਿਹੜੇ ਤੇਰੀ ਆਣ ਕੇ ਸ਼ਰਨ ਦੇ ਵਿੱਚ ਪੈ ਜਾਂਦੇ ਨੇ, ਤੂੰ ਆਪ ਉਹਨਾਂ ਨੂੰ ਵਿਕਾਰਾਂ ਤੋਂ ਛਡਾਉਂਦਾ ਹੈ, ਵਿਕਾਰਾਂ ਦੇ ਬੰਧਨਾਂ ਤੋਂ ਖਲਾਸੀ ਦਿਵਾਉਂਦਾ ਹੈ। ਨਾਨਕ ਬੇਪਰਵਾਹ ਹੈ, ਤਿਸ ਤਿਲ ਨਾ ਤਮਾਈ। ਹੇ ਨਾਨਕ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਬੇਪਰਵਾਹ ਹੈ, ਉਹਨੂੰ ਕਿਸੇ ਦੀ ਤਿਲ ਜਿੰਨੀ ਵੀ ਤਮਾ ਨਹੀਂ ਹੈ। ਉਹ ਕਿਸੇ ਦੇ ਹੁਕਮ ਦੀ ਉਡੀਕ ਨਹੀਂ ਕਰਦਾ ਕਿ ਕੋਈ ਹੁਕਮ ਕਰੇਗਾ ਤੇ ਮੈਂ ਤਾਂ ਕਰਾਂਗਾ। ਪਰਮਾਤਮਾ ਆਪਣੇ ਆਪ ਦੇ ਵਿੱਚ ਹੀ ਸਭ ਕੁਝ ਹੈ, ਕਰਨ ਤੇ ਕਰਾਉਣ ਵਾਲਾ ਹੈ। ਇਸ ਕਰਕੇ ਉਹਨੂੰ ਕਿਸੇ ਦੀ ਕੋਈ ਵੀ ਮੁਥਾਜੀ ਨਹੀਂ ਹੈ, ਉਹਨੂੰ ਕਿਸੇ ਦੀ ਕੋਈ ਵੀ ਤਿਲ ਜਿੰਨੀ ਤਮਾ ਨਹੀਂ ਹੈ। ਉਹ ਬਿਲਕੁਲ ਬੇਪਰਵਾਹ ਹੈ। ਲਾਪਰਵਾਹ ਮਨੁੱਖ ਹੋ ਸਕਦਾ ਹੈ, ਪਰ ਬੇਪਰਵਾਹ ਮਨੁੱਖ, ਇਹ ਸ਼ਬਦ ਢੁਕਦਾ ਨਹੀਂ ਮਨੁੱਖ ਵਾਸਤੇ। ਇਹ ਰੱਬ ਦਾ ਆਪਣਾ ਨਿੱਜੀ ਸ਼ਬਦ ਹੈ, ਪਰਮਾਤਮਾ ਜੀ ਦਾ। ਇਸ ਕਰਕੇ ਬੇਪਰਵਾਹ ਸ਼ਬਦ ਪਰਮਾਤਮਾ ਤੇ ਢੁਕਦਾ ਹੈ। ਪਰਮਾਤਮਾ ਹੀ ਬੇਪਰਵਾਹ ਹੈ, ਉਹਨੂੰ ਕਿਸੇ ਦੀ ਭੋਰਾ ਵੀ ਪਰਵਾਹ ਨਹੀਂ ਹੈ, ਤਿਲ ਜਿੰਨੀ ਤਮਾ ਨਹੀਂ ਹੈ, ਤੇ ਮਨੁੱਖ ਲਾਪਰਵਾਹ ਹੈ। ਦੋਵਾਂ ਸ਼ਬਦਾਂ ਦੇ ਵਿੱਚ ਅੰਤਰ ਹੈ। ਪਹਿਲੇ ਸ਼ਲੋਕ ਦੇ ਅੰਦਰ ਗੁਰੂ ਅੰਗਦ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰ ਰਹੇ ਨੇ। ਮਹਾਰਾਜ ਜੀ ਨੇ ਬਖਸ਼ਿਸ਼ ਕਰੁਣਾ ਕੀਤੀ। ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕਰਦਿਆਂ ਹੋਇਆਂ ਬਚਨ ਵਰਤੇ ਨੇ। ਸਾਹਿਬ ਜੀ ਕਹਿੰਦੇ, ਸ਼ਲੋਕ ਮਹੱਲਾ ਦੂਜਾ, ਸ਼ਲੋਕ ਗੁਰੂ ਅੰਗਦ ਪਾਤਸ਼ਾਹ ਜੀ ਮਹਾਰਾਜ ਜੀ ਦਾ।
ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇਕ ਤੂੰ। ਬਚਨ ਕੀਤੇ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇਕ ਤੂੰ। ਸਾਹਿਬ ਜੀ, ਹਰ ਇੱਕ ਦਾ ਕੋਈ ਨਾ ਕੋਈ ਕਿਤੇ ਨਾ ਕਿਤੇ ਆਸਰਾ ਹੈ। ਸੰਸਾਰ ਦੇ ਅੰਦਰ ਜਿੰਨੇ ਵੀ ਜੀਵ ਨੇ, ਜਿੰਨੇ ਵੀ ਲੋਕ ਨੇ, ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਆਪਣਾ ਆਸਰਾ ਬਣਾ ਕੇ ਬੈਠੇ ਨੇ। ਕਿਸੇ ਨੇ ਕਿਸੇ ਦਾ ਆਸਰਾ ਤੱਕਿਆ ਹੋਇਆ ਹੈ, ਕੋਈ ਕਿਸੇ ਦਾ ਆਸਰਾ ਤੱਕ ਰਿਹਾ ਹੈ। ਤੇ ਮੈਂ ਨਿਮਾਣੀ ਜਿੰਦ ਇੱਕ ਤੇਰੇ ਤੇ ਭਰੋਸਾ ਰੱਖਿਆ ਹੈ, ਤੇਰੇ ਤੇ ਓਟ ਰੱਖੀ ਹੈ। ਤੇਰੇ ਤੋਂ ਬਿਨਾਂ ਕੋਈ ਸੰਸਾਰ ਦੇ ਵਿੱਚ ਹੋਰ ਕੋਈ ਦੂਜਾ ਤੀਜਾ ਹੈ ਹੀ ਨਹੀਂ ਹੈ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇਕ ਤੂੰ। ਮੇਰਾ ਨਿਮਾਣੀ ਦਾ ਤੂੰ ਹੀ ਆਸਰਾ ਹੈ ਤੇ ਮੈਂ ਤੇਰੇ ਤੋਂ ਬਿਨਾਂ ਹੋਰ ਕਿਸੇ ਦਰ ਦਾ ਆਸਰਾ ਨਹੀਂ ਤੱਕਦੀ। ਇਹ ਮੇਰੀ ਜਿੰਦ ਦਾ ਖਿਆਲ ਹੈ, ਮੇਰਾ ਆਪਣਾ ਨਿੱਜੀ ਖਿਆਲ ਹੈ ਕਿ ਮੈਂ ਇੱਕ ਤੇਰੇ ਤੇ ਭਰੋਸਾ ਰੱਖਿਆ ਹੈ, ਤੇਰੇ ਤੇ ਓਟ ਰੱਖੀ ਹੈ, ਮੇਰਾ ਤੇਰੇ ਤੋਂ ਬਿਨਾਂ ਕੋਈ ਆਸਰਾ ਨਹੀਂ ਹੈ। ਦੁਨੀਆ ਦੇ ਲੋਕ ਅਨੇਕਾਂ ਥਾਵਾਂ ਤੇ ਆਸਰੇ ਲੱਭਦੇ ਨੇ, ਆਸਰੇ ਰੱਖਦੇ ਨੇ, ਪਰ ਮੇਰਾ ਇੱਕ ਤੂੰ ਆਸਰਾ ਹੈ, ਹੇ ਅਕਾਲ ਪੁਰਖ ਵਾਹਿਗੁਰੂ। ਕਵੀ ਨਿਹਾਲ ਸਿੰਘ ਨੇ ਬੜਾ ਪਿਆਰਾ ਲਿਖਿਆ, ਉਹ ਕਹਿੰਦਾ ਹੈ, ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜ਼ਮਾਨੇ ਬੀਚ, ਕਾਹੂ ਕੋ ਭਰੋਸੋ ਜ਼ੋਰ ਚਾਕਰੀ ਜਹਾਜ਼ ਪੇ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਹੈ ਕੁਟੁੰਬੀ ਕਰੈ ਕਾਜ ਕੈ, ਕਾਹੂ ਕੋ ਭਰੋਸੋ ਦੇਵਨਾਗਰੀ ਅਰ ਪਾਰਸੀ ਕੋ, ਕਾਹੂ ਕੋ ਭਰੋਸੋ ਸੰਤਗਿਰੀ ਕੀ ਮਿਜ਼ਾਜ ਪੇ, ਕਾਹੂ ਕੋ ਭਰੋਸੋ ਹੈ ਚਾਰ ਚਾਤੁਰੀ ਚਲਾਕੀ ਚੋਖ, ਮੋਕੋ ਤੋ ਭਰੋਸੋ ਏਕ ਗ੍ਰੰਥ ਮਹਾਰਾਜ ਪੇ। ਕਹਿੰਦੇ ਦੁਨੀਆ ਦੇ ਲੋਕਾਂ ਨੇ ਅਨੇਕਾਂ ਥਾਵਾਂ ਤੇ ਆਪਣੇ ਆਸਰੇ ਰੱਖੇ ਨੇ, ਭਰੋਸੇ ਲਾਏ ਨੇ, ਕਿਸੇ ਦਾ ਕੋਈ ਆਸਰਾ, ਕਿਸੇ ਦਾ ਕੋਈ ਆਸਰਾ ਹੈ। ਮੋਕੋ ਤੋ ਭਰੋਸੋ ਏਕ ਗ੍ਰੰਥ ਮਹਾਰਾਜ ਪੇ, ਮੇਰਾ ਤੇ ਭਰੋਸਾ ਇੱਕ ਗੁਰੂ ਗ੍ਰੰਥ ਮਹਾਰਾਜ ਜੀ ਤੇ ਹੈ। ਦੁਨੀਆ ਦੇ ਅੰਦਰ ਅਨੇਕਾਂ ਲੋਕ ਨੇ, ਅਨੇਕਾਂ ਜੀਵ ਨੇ, ਹਰ ਕਿਸੇ ਦਾ ਕੋਈ ਨਾ ਕੋਈ ਭਰੋਸਾ ਆਸਰਾ ਹੈ, ਪਰ ਮੇਰਾ ਭਰੋਸਾ ਇੱਕ ਮਾਲਕਾ ਤੂੰ ਹੈ। ਇਸ ਕਰਕੇ ਮੇਰੀ ਨਿਮਾਣੀ ਦੀ ਇੱਕ ਤੇਰੇ ਤੇ ਟੇਕ ਹੈ, ਇੱਕ ਤੇਰੇ ਤੇ ਭਰੋਸਾ ਹੈ। ਕਿਉ ਨਾ ਮਰੀਜੈ ਰੋਏ ਜਾਂ ਲਗ ਚਿਤ ਨਾ ਆਵਈ। ਜੇ ਤੂੰ ਚੇਤੇ ਨਹੀਂ ਨਾ ਆਉਂਦਾ, ਤੇ ਆਪਣੇ ਆਪ ਹੀ ਮੇਰੀ ਜਿੰਦ ਤੜਫਦੀ ਹੈ ਤੇ ਰੋਣ ਆਉਂਦਾ ਹੈ। ਮਹੱਲਾ ਦੂਜਾ, ਗੁਰੂ ਅੰਗਦ ਪਾਤਸ਼ਾਹ ਜੀ ਦਾ ਦੂਸਰਾ ਸ਼ਲੋਕ ਹੈ ਜੀ। ਜਾਂ ਸੁਖ ਤਾਂ ਸ਼ਾਹ ਰਾਵਿਓ, ਦੁਖ ਭੀ ਸੰਭਾਲਿਓ ਏ, ਨਾਨਕ ਕਹੈ ਸਿਆਣੀਏ, ਇਉ ਕੰਤ ਮਿਲਾਵਾ ਹੋਏ। ਸਾਹਿਬ ਜੀ, ਜਿੰਨੀ ਦੇਰ ਤੱਕ ਤੂੰ ਮੇਰੇ ਜੀਵਨ ਦੇ ਅੰਦਰ ਹੈ ਤੇ ਮੈਂ ਸੁੱਖ ਮਾਣ ਰਿਹਾ ਹਾਂ, ਜਿੰਨੀ ਦੇਰ ਤੱਕ ਮੇਰਾ ਸ਼ਾਹ ਹੈ, ਓਨੀ ਦੇਰ ਤੱਕ ਮੈਂ ਸੁਖੀ ਹਾਂ, ਤੇ ਜਦੋਂ ਤੂੰ ਵਿਸਰਦਾ ਹੈ, ਫਿਰ ਮੈਂ ਦੁਖੀ ਹੋ ਜਾਂਦਾ ਹਾਂ। ਇਸ ਕਰਕੇ ਗੁਰੂ ਅੰਗਦ ਪਾਤਸ਼ਾਹ ਜੀ ਕਹਿ ਰਹੇ ਨੇ, ਨਾਨਕ ਕਹੈ ਸਿਆਣੀਏ, ਇਉ ਕੰਤ ਮਿਲਾਵਾ ਹੋਏ। ਹੇ ਸਿਆਣੀ ਜੀਵ ਇਸਤਰੀਏ।